ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੁਹਾਨੂੰ ਆਪਾਂ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਮਨੀਕਰਨ ਸਾਹਿਬ। ਅੰਮ੍ਰਿਤ ਵੇਲਾ, ਸਵੇਰ ਦਾ ਟਾਈਮ ਆ ਜੀ। ਬਹੁਤ ਵਧੀਆ ਵਾਤਾਵਰਨ ਜਿਹੜਾ, ਬਹੁਤ ਵਧੀਆ ਸਾਫ ਸੁਥਰਾ ਵਾਤਾਵਰਨ ਆ, ਤੁਸੀਂ ਦੇਖ ਰਹੇ ਹੋ। ਪਾਣੀ ਦੀ ਰਫ਼ਤਾਰ ਵੀ ਘੱਟ ਹੀ ਆ ਜੀ, ਪਾਣੀ ਬਹੁਤ ਘੱਟ ਆ ਰਿਹਾ। ਤੇ ਆਪਾਂ ਹੁਣ ਇਸ ਟਾਈਮ ਤੁਹਾਨੂੰ ਅੰਦਰ ਲਿਜਾਨੇ ਦਰਬਾਰ ਸਾਹਿਬ, ਦਰਸ਼ਨ ਕਰਵਾ ਰਹੇ ਹਾਂ। ਇਹ ਗਰਮ ਪਾਣੀ ਦਾ ਚਸ਼ਮਾ ਇੱਧਰ ਹਨਾ ਜੀ, ਜਿਹੜੀ ਭਾਫ ਉੱਡ ਰਹੀ ਆ, ਇਹ ਗਰਮ ਪਾਣੀ ਦਾ ਚਸ਼ਮਾ ਤੁਸੀਂ ਦੇਖ ਰਹੇ ਹੋ, ਜਿੱਥੇ ਖਾਣਾ ਪਕਾਇਆ ਜਾਂਦਾ ਹਨਾ ਜੀ, ਗਰਮ ਪਾਣੀ ਦਾ ਚਸ਼ਮਾ। ਤੇ ਤੁਸੀਂ ਦੇਖ ਰਹੇ ਹੋ ਸਾਰਾ ਵਾਤਾਵਰਨ। ਇਹ ਨਦੀ ਆ, ਪਾਣੀ ਬਹੁਤ ਘੱਟ ਆ ਜੀ ਨਦੀ 'ਚ ਆ ਰਿਹਾ ਇਸ ਵਾਰ, ਪਾਣੀ ਬਹੁਤ ਘੱਟ ਆ। ਆਓ ਤੁਹਾਨੂੰ ਅੰਦਰ ਆਪਾਂ ਦਰਸ਼ਨ ਕਰਾਉਂਦੇ ਆ। ਇਹ ਗੁਰੂ ਸਾਹਿਬ ਦਾ ਸਰੂਪ ਆ, ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਭਾਈ ਬਾਲਾ, ਭਾਈ ਮਰਦਾਨਾ ਜੀ। ਠੀਕ ਆ ਜੀ, ਤੁਹਾਨੂੰ ਆਪਾਂ ਅੰਦਰ ਦਰਸ਼ਨ ਕਰਾਉਂਦੇ ਸਾਰੇ ਦਰਬਾਰ ਸਾਹਿਬ ਦੇ। ਇੱਧਰ ਸਰੋਵਰ ਆ ਜੀ। ਠੀਕ ਆ ਜੀ। ਸੰਗਤਾਂ ਜਿਹੜੀਆਂ ਬਹੁਤ ਘੱਟ ਆਈਆਂ ਹੋਈਆਂ। ਸੰਗਤ ਐਤਕੀ ਰਾਤ ਨੂੰ ਆ ਕੇ ਚਲੀ ਗਈ, ਕੋਈ ਮਾੜੇ ਮੋਟੀ ਆ ਸੰਗਤਾਂ ਆ ਰਹੀਆਂ। ਹਾਂਜੀ, ਦਰਬਾਰ ਸਾਹਿਬ ਇਹ ਲੰਗਰ ਹਾਲ ਆ ਜੀ, ਠੀਕ ਹੈ। ਹਾਂਜੀ, ਇਹ ਲੰਗਰ ਹਾਲ ਆ, ਠੀਕ ਆ। ਤੇ ਇੱਥੇ ਦਰਬਾਰ ਸਾਹਿਬ ਆਪਾਂ ਮੱਥਾ ਟੇਕਣਾ ਅੰਦਰ ਦਰਬਾਰ ਸਾਹਿਬ 'ਚ, ਠੀਕ ਹੈ ਜੀ। ਸਿਰ ਢੱਕੋ ਜੀ। ਹਾਂਜੀ, ਇਹ ਦਰਬਾਰ ਸਾਹਿਬ ਆ, ਠੀਕ ਆ ਜੀ। ਤੇ ਜਦੋਂ ਸੰਗਤਾਂ ਜ਼ਿਆਦਾ ਆਉਂਦੀਆਂ ਸੁਬਾਹ ਸ਼ਾਮ ਜਾਂ ਉਦੋਂ ਕੀਰਤਨ ਹੁੰਦਾ ਹੈ ਨਾ ਜੀ। ਤੇ ਬਾਕੀ ਨਿਤਨੇਮ ਹੋ ਗਿਆ ਤੇ ਸੰਗਤਾਂ, ਇਹ ਦਰਬਾਰ ਸਾਹਿਬ ਦੀ ਫੋਟੋ ਲੱਗੀਆਂ ਹੋਈਆਂ ਇੱਥੇ, ਠੀਕ ਆ ਜੀ, ਗੁਰੂ ਸਾਹਿਬਾਨਾਂ ਦੀਆਂ। ਤੇ ਇਹ ਦਰਬਾਰ ਸਾਹਿਬ ਨੇ ਸੰਗਤਾਂ। ਦਰਬਾਰ ਸਾਹਿਬ ਦੇ ਵਾਹਿਗੁਰੂ ਜੀ ਕਾ ਖਾਲਸਾ। ਇਹ ਮਹਾਂਪੁਰਖ ਨੇ, ਠੀਕ ਹੈ ਜੀ। ਅੱਜ ਦਾ ਹੁਕਮਨਾਮਾ ਸਾਹਿਬ। ਵਾਹਿਗੁਰੂ, ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਧੰਨ ਗੁਰੂ ਨਾਨਕ।